PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਨਵਾਂਸ਼ਹਿਰ-ਫਿਲੌਰ ਸੜਕ ਤੇ ਪਿੰਡ ਛਿਛੂਵਾਲ ਦੇ ਕੋਲ ਹੋਏ ਭਿਆਨਕ ਸੜਕ ਹਾਦਸੇ ਵਿੱਚ ਤਿੰਨ ਮੌਤਾਂ ਅਤੇ ਕਈ ਜਣਿਆਂ ਦੇ ਜ਼ਖਮੀ ਹੋ ਜਾਣ ਦਾ ਦੁਖਦਾਇਕ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਇੱਕ ਆਟੋ ਜੋ ਕਿ ਕਡਿਆਣਾ ਚੰਡੀ ਪੀਰ ਤੋਂ ਛੇ ਸਵਾਰੀਆਂ ਲੈ ਕੇ ਫਿਲੌਰ ਵੱਲ ਜਾ ਰਿਹਾ ਸੀ, ਜਿਸ ਦੀ ਫਿਲੌਰ ਤੋਂ ਨਵਾਂ ਸ਼ਹਿਰ ਆ ਰਹੀ ਇਨੋਵਾ ਕਾਰ ਨਾਲ ਸਿੱਧੀ ਟੱਕਰ ਹੋ ਗਈ, ਜੋ ਇੰਨੀ ਭਿਆਨਕ ਸੀ ਕਿ ਮੌਕੇ ਤੇ ਹੀ ਤਿੰਨ ਜਣਿਆਂ ਦੀ ਮੌਤ ਹੋ ਗਈ, ਜਦੋਂ ਕਿ ਤਿੰਨ ਜਣੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ। ਹਾਦਸੇ ਦੌਰਾਨ ਆਟੋ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ, ਜਿਸ ਵਿੱਚ ਫਸੀਆਂ ਸਵਾਰੀਆਂ ਨੂੰ ਬੜੀ ਮੁਸ਼ਕਿਲ ਨਾਲ ਬਾਹਰ ਕੱਢਿਆ ਗਿਆ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਇਨੋਵਾ ਚਾਲਕ ਤੋਂ ਪੁੱਛਗਿੱਛ ਕਰਕੇ ਘਟਨਾ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਦੇਖਦੇ ਹਾਂ ਬੱਗਾ ਸੇਲਕੀਆਣਾ ਰਾਹੀਂ ਇਸ ਘਟਨਾ ਦੀਆਂ ਦਰਦਨਾਕ ਤਸਵੀਰਾਂ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕਿੱਥੇ ਦੀਆਂ ਜੀ ਭਾਜੀ? ਕਿੱਥੇ ਦੀਆਂ? ਕੜਿਆਣਾ। ਕੜਿਆਣੇ ਦੀਆਂ ਆ ਝੰਡੀ ਪੀਰ ਕੜਿਆਣਾ ਜਿਹੜਾ ਆਪਣੇ।
ਇਹਦੇ ਬਾਰੇ ਨਹੀਂ ਜਿਹੜੀਆਂ ਕੁਝ ਵੀ ਨਾਲ ਜਾਏਗੀ, ਯਾਨੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ। ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਇੱਦਾਂ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਉਂਦਾ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ। ਮੈਂ ਗੱਡੀ ਨੂੰ ਹੱਥ ਦਿੱਤਾ ਯਾਨੀ ਕਿ ਤੇ ਇੱਕ ਦੋ ਜਨਾਨੀਆਂ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਦੀ ਸੱਸ ਦੀ ਕਰੇ ਜੀ, ਤੇ ਇੱਕ ਸੀ ਉਹਦੀ ਕੁੜੀ ਦੀ ਕੁੜੀ ਗਾ ਛੋਟੀ ਜੀ ਚਾਰ ਸਾਲ ਦੀ ਬੱਚੀ। ਹਾਂਜੀ, ਉਹ ਬੱਚੇ ਜਾਨ ਬਚ ਗਈ ਹੈ, ਕਿਹੜੇ ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ। ਉਹ ਉਹ ਸਰ ਜੀ ਉਹ ਨਹੀਂ ਆਪਣਾ ਹੁਣ ਕੁਝ ਵੀ ਪਤਾ ਨਹੀਂ ਕਿ
ਕਾਨਾ ਹੋਇਆ ਪਤਾ ਕੁਛ?
ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ?
ਗੱਡੀਆਂ ਸਰ ਜੀ ਐਵੇਂ ਤਾਂ ਕਦੇ ਮੈਂ ਨਹੀਂ ਕੁਝ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖਿਆ।
ਓਕੇ।
ਹਾਂਜੀ।
ਨਿਰਮਲ ਸਿੰਘ ਜੀ ਨਾਲ।
ਕੀ ਹੋਇਆ ਜੀ?
ਭਾਜੀ, ਅਸੀਂ ਇਹ ਪਿੰਡ ਤੋਂ ਸਵਾਰੀਆਂ ਲੈ ਕੇ ਆਉਂਦੇ ਸੀਗੇ ਤੇ ਇਹ ਬੰਦਾ ਇੱਧਰੋਂ ਆਉਂਦਾ ਸੀ, ਫਿਲੌਰ ਨੂੰ ਜਾਂਦਾ ਸੀ।
ਹਾਂਜੀ।
ਇਹਨੇ ਸਿੱਧੀ ਸਾਡੀ ਸਾਈਡ ਹੀ ਲਿਆ ਕੇ ਗੱਡੀ ਮਾਰੀ ਤੇ ਮੈਂ ਤਾਂ ਕੱਟ ਕੇ ਗੱਡੀ ਹੋਰ ਥੱਲੇ ਲੈ ਗਿਆ।
ਹੂੰ। ਤੁਸੀਂ ਡਰਾਈਵਰ ਆਟੋ ਦੇ?
ਮੈਂ ਆਟੋ ਦਾ ਡਰਾਈਵਰ ਜੀ।
ਓਕੇ।
ਮੈਂ ਤਾਂ ਆਟੋ ਬਿਲਕੁਲ ਥੱਲੇ ਲੈ ਗਿਆ ਨਾ, ਥੱਲੇ ਜਾ ਕੇ ਮਾਰੀ ਸਾਡੇ।
ਠੀਕ ਆ।
ਸਾਡੀ ਤਾਂ ਗੱਡੀ ਨੁਕਸਾਨ ਮੇਰੀ ਆਟੋ ਖਤਮ ਹੈ ਪੂਰੀ ਤੇ ਮਿਲਾਂ ਦੀ ਮੌਤਾਂ ਤਿੰਨ ਹੋ ਗਈਆਂ।
ਕਿੰਨੇ ਕਿੰਨਾ ਨੁਕਸਾਨ ਹੋਇਆ? ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਫਿਲੌਰ ਆ ਰਹੇ ਸੀਗੇ ਝੰਡੀ ਪੀਰ ਤੋਂ।
ਹਾਂ। ਓਕੇ।
ਤੇ ਇੱਥੇ ਵਿੱਚ ਬਜ਼ੁਰਗ ਦੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਇਹ ਛੇ ਸਵਾਰੀਆਂ ਸੀਗੀਆਂ।
ਛੇ ਸਵਾਰੀਆਂ।
ਇੱਕ ਰੋਡ ਸਾਈਡ ਐਕਸੀਡੈਂਟ ਕੇਸ ਹੈਗਾ ਜਿਹਦੇ ਵਿੱਚ ਕਾਫੀ ਬੰਦੇ ਇੰਜਰਡ ਹੈਗੇ ਆ, ਕੁਝ ਬ੍ਰੌਡ ਡੈਡ ਵੀ ਤੁਹਾਡੇ ਕੋਲ ਆਏ ਹੈਗੇ ਆ। ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਆ ਔਰ ਬੰਦੇ ਜਿਹੜੇ ਬ੍ਰੌਡ ਡੈਡ ਆ ਕਿੱਥੇ ਦੇ ਆ, ਇੰਜਰਡ ਕਿੱਥੇ ਦੇ ਸਰ?
ਜਿਹੜੇ ਤਾਂ ਬ੍ਰੌਡ ਡੈਡ ਆ ਉਹ ਤਾਂ ਰਾਣੀ, ਸੁਨੀਤਾ ਔਰ ਮਨਜੀਤ ਨੇ।
ਜੀ।
ਤੇ ਪਤਾ ਲੱਗਿਆ ਵੀ ਉਹ ਕੜਿਆਣੇ ਪਿੰਡ ਦੇ ਨੇ।
ਜੀ।
ਤੇ ਜਿਹੜੇ ਇੰਜਰਡ ਨੇ ਉਹ ਇੱਕ ਨਿਰਮਲ ਸਿੰਘ ਨੇ, ਇੱਕ ਅਮਰਚੰਦ ਜੀ ਨੇ ਤੇ ਦੋ ਅਨਨੋਨ ਨੇ ਤੇ ਇੱਕ ਮੁਖਤਿਆਰ ਸਿੰਘ ਜੀ ਨੇ।
ਜੀ। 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 ਠੀਕ ਹੈ, ਇੱਕ ਬੱਚਾ ਵੀ ਸਰ ਉਹਦੇ ਵਿੱਚ ਇੰਜਰਡ ਹੈਗਾ?
ਹਾਂ, ਉਹ ਅਸੀਂ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ ਸੀਗਾ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਜ਼ਿਆਦਾ ਵੱਡੇ ਇਲਾਜ ਦੀ ਲੋੜ ਹੈ, ਉਹਨੂੰ ਫਿਰ ਅਸੀਂ ਰੈਫਰ ਕਰਤਾ।
ਜੀ। ਠੀਕ ਆ, ਤੇ ਸਰ ਕਿੰਨੇ ਰੈਫਰ ਕੀਤੇ ਸਰ ਇਹਨਾਂ ਚੋਂ?
ਇੱਕੋ ਹੀ ਰੈਫਰ ਹੋਇਆ ਜੀ।
ਓਕੇ।
ਬਾਕੀਆਂ ਦਾ ਇਲਾਜ ਚੱਲ ਰਿਹਾ।
ਬਾਕੀ ਦਾ ਇਲਾਜ ਇੱਥੇ ਚੱਲ
ਮੇਰਾ ਨਾਂ ਜੀ ਗੋਗੀ।
ਭਾਈ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਬੱਬੀ।
ਹੋਰ ਕੌਣ ਆ ਸਰ?
ਇੱਕ ਮੇਰੀ ਭਰਜਾਈ ਹੈ ਜੀ।
ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਖਤਮ।
ਕਾਹਦੇ 'ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ।
ਅੱਛਾ ਜੀ।
ਹਾਂਜੀ।
ਹੋਰ ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ।
ਅੱਛਾ ਜੀ।
ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਹੂੰ। ਬੱਚੀ ਬੱਚੀ ਕਿੱਦਾਂ ਭਾਜੀ?
ਮੰਮੀ ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਅੰਦਰ ਲੱਗ ਚੱਲੇ ਨਾ, ਠੀਕ ਹੈ।